ਦੀਵਾਲੀ ਨੂੰ ਮੁੱਖ ਰੱਖਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਪੁਲਿਸ ਪਬਲਿਕ ਦੀ ਸੁਰੱਖਿਆ ਲਈ ਵਚਨਬੱਧ, ਡੀਐਸਪੀ ਬਹਿਲ। ਡੀਜੀਪੀ ਪੰਜਾਬ ਗੌਰਵ ਯਾਦਵ, ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਦੇ ਹੁਕਮਾਂ ਅਤੇ ਡੀਐਸਪੀ ਹਰੀਸ਼ ਬਹਿਲ ਬਹਿਲ ਦੀ ਅਗਵਾਈ ਹੇਠ ਐਸਐਚਓ ਸੁਖਵਿੰਦਰ ਸਿੰਘ ਅਤੇ ਸਮੂਹ ਪੁਲਿਸ ਮੁਲਾਜ਼ਮਾਂ ਵੱਲੋਂ ਦੀਵਾਲੀ ਨੂੰ ਮੁੱਖ ਰੱਖਦਿਆਂ ਅਤੇ ਸੁਰੱਖਿਆ ਦੇ ਮੱਦੇਨਜ਼ਰ ਪੂਰੇ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਡੀਐਸਪੀ ਸ੍ਰੀ ਹਰੀਸ਼ ਬਹਿਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭੈੜੇ ਅਨਸਰਾਂ ਨੂੰ ਕਾਬੂ ਕਰਨ ਲਈ ਅਤੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੋਈ ਸ਼ਰਾਰਤ ਨਾ ਕੀਤੀ ਜਾਵੇ ਨੂੰ ਮੁੱਖ ਰੱਖਦਿਆਂ ਅਤੇ ਪਬਲਿਕ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਸਤੂ ਨਜ਼ਰ ਆਉਂਦੀ ਹੈ ਤਾਂ ਉਹ ਤੁਰੰਤ ਉਸ ਦੀ ਸੂਚਨਾ ਪੁਲਿਸ ਨੂੰ ਦੇਣ। ਇਸ ਮੌਕੇ ਏਐਸਆਈ ਸਕੱਤਰ ਸਿੰਘ, ਏਐਸਆਈ ਸਰਵਨ ਸਿੰਘ, ਏਐਸਆਈ ਰਵਿੰਦਰ ਸਿੰਘ, ਏਐਸਆਈ ਰਛਪਾਲ ਸਿੰਘ, ਐਚਸੀ ਹਰਦੇਵ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਲਾਜ਼ਮ ਹਾਜ਼ਰ ਸਨ।
ਹੈਂ? ਗੱਡੀ ਲੱਦ ਕੇ ਲੈ ਗਈ ਮੈਂ ਸਾਰੀ ਸਾਰੀ। ਦੂਜੀ ਨਾਲ ਜਦੋਂ ਮੈਂ ਆ ਗਿਆ, ਸਾਰੀ ਗੱਡੀ ਬੰਦ। ਇਹ ਜਦੋਂ ਬੰਦ ਕਰੋ, ਪਰਮਿਸ਼ਨ ਹੈਗੀ ਤਾਂ ਲਾਇਓ, ਨਹੀਂ ਨਾ ਲਾਓ।
ਅੱਜ ਫਲੈਗ ਮਾਰਚ ਕੱਢਿਆ, ਕਿਸ ਸੰਬੰਧ 'ਚ ਕੱਢਿਆ ਗਿਆ?
ਅੱਜ ਦੀਵਾਲੀ ਦੇ ਤਿਉਹਾਰ, ਜੋ ਕਿ ਆਪਣੇ ਦੇਸ਼ ਦਾ ਬਹੁਤ ਵੱਡਾ ਤਿਉਹਾਰ ਹੈ, ਤੇ ਉਸ ਤਿਉਹਾਰ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਅੱਜ ਐਸਐਚਓ ਸ਼੍ਰੀ ਹਰਗੋਬਿੰਦਪੁਰ ਅ, ਸੁਖਵਿੰਦਰ ਸਿੰਘ ਹੋਣਾਂ ਦੇ ਨਾਲ ਔਰ ਉਹਨਾਂ ਦੀ ਸਾਰੀ ਟੀਮ ਦੇ ਨਾਲ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਔਰ ਇਹਦਾ ਮਕਸਦ ਲੋਕਾਂ ਦੇ ਵਿੱਚ ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨ ਵਾਲੀ ਗੱਲ ਹੈ ਕਿ ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈਗੀ ਆ। ਇਸ ਕਰਕੇ ਇਸ ਤਿਉਹਾਰ ਨੂੰ ਬੇਖੌਫ ਹੋ ਕੇ ਪੂਰੀ ਖੁਸ਼ੀਆਂ ਦੇ ਨਾਲ, ਪੂਰੀ ਤਨਦੇਹੀ ਨਾਲ ਆਪਣਾ ਮਨਾਉਣ ਤੇ ਕਿਸੇ ਕਿਸਮ ਦੇ ਵੀ ਅਗਰ ਕੋਈ ਗੱਲ ਹੁੰਦੀ ਹੈ ਤੇ ਪੁਲਿਸ ਉਹਨਾਂ ਦੀ ਮਦਦ ਲਈ, ਉਹਨਾਂ ਦੇ ਲਈ ਹਰ ਟਾਈਮ ਚੌਵੀ ਘੰਟੇ ਚੌਵੀ ਬਾਈ ਸੱਤ ਹਾਜ਼ਰ ਹੈਗੀ ਹੈ ਤੇ ਕਿਸੇ ਵੀ ਟਾਈਮ ਤੇ ਸਾਨੂੰ ਫੋਨ ਕਰਨ। ਹਾਂ, ਬਾਕੀ ਇਹ ਹੈ ਕਿ ਮੈਂ ਇਲਾਕਾ ਵਾਸੀਆਂ ਨੂੰ ਇਹ ਜ਼ਰੂਰ ਅਪੀਲ ਕਰਦਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜੋ ਤਿਉਹਾਰਾਂ ਦੇ ਮੱਦੇਨਜ਼ਰ ਭੀੜ ਭੜੱਕਾ ਦੇਖ ਕੇ ਤੇ ਕੋਈ ਲਵਾਰਿਸ ਸਮਾਨ ਅਗਰ ਉਹਨਾਂ ਨੂੰ ਕੋਈ ਨਜ਼ਰ ਆਉਂਦਾ ਤਾਂ ਉਹਦੀ ਇਮੀਡੀਏਟ ਸਾਨੂੰ ਸੂਚਨਾ ਦੇਣ। ਉਹ ਕੋਈ ਵੀ ਵਿਸਫੋਟਕ ਹੋ ਸਕਦਾ, ਕੋਈ ਕੁਛ ਵੀ ਹੋ ਸਕਦਾ। ਇਸ ਕਰਕੇ ਉਹਦੇ ਲਈ ਵਿੱਚ ਅਹ, ਨਾ ਤਾਂ ਇਹ ਅਲਗਰਜੀ ਕਰਨ ਤੇ ਨਾ ਹੀ ਇਸ ਗੱਲ ਦਾ ਦੱਸਣ 'ਚ ਗੁਰੇਜ਼ ਕਰਨ। Thank you.